ਸਰਕਾਰੀ ਕਾਲਜ ਲੜਕੀਆਂ ਜਲਾਲਾਬਾਦ ਨੇ ਯੂਥ ਫੈਸਟੀਵਲ ਵਿੱਚ ਮਾਰੀਆਂ ਮੱਲਾਂ। ਜਲਾਲਾਬਾਦ ਦੇ ਸਰਕਾਰੀ ਲੜਕੀਆਂ ਕਾਲਜ ਵੱਲੋਂ ਦਸ਼ਮੇਸ਼ ਗਰਲ ਕਾਲਜ ਬਾਦਲ ਵਿੱਚ ਕਰਵਾਏ ਜਾ ਰਹੇ ਯੂਥ ਫੈਸਟੀਵਲ ਵਿੱਚ ਹਿੱਸਾ ਲਿਆ ਗਿਆ, ਜਿਸ ਵਿੱਚ ਕਾਲਜ ਦੀਆਂ ਵਿਦਿਆਰਥਣਾਂ ਵੱਲੋਂ ਯੂਥ ਫੈਸਟੀਵਲ ਵਿੱਚ ਵੱਖ-ਵੱਖ ਆਈਟਮਾਂ ਵਿੱਚ ਮੈਡਲ ਹਾਸਲ ਕਰਕੇ ਕਾਲਜ ਦਾ ਨਾਮ ਰੋਸ਼ਨ ਕੀਤਾ ਗਿਆ। ਇਸ ਦੀ ਜਾਣਕਾਰੀ ਦਿੰਦੇ ਹੋਏ ਡਾਕਟਰ ਰਾਜੀਵ ਕੁਮਾਰ ਨੇ ਦੱਸਿਆ ਕਿ ਕਾਲਜ ਦੇ ਪ੍ਰਿੰਸੀਪਲ ਜਯੋਤਸਨਾ ਸਿੰਗਲਾ ਦੀ ਰਹਿਨੁਮਾਈ ਹੇਠ ਕਾਲਜ ਦੀਆਂ 52 ਵਿਦਿਆਰਥਣਾਂ ਨੇ ਯੂਥ ਫੈਸਟੀਵਲ ਵਿੱਚ ਹਿੱਸਾ ਲਿਆ ਸੀ। ਇਹਨਾਂ ਵਿਦਿਆਰਥਣਾਂ ਵੱਲੋਂ 35 ਆਈਟਮਾਂ ਤਿਆਰ ਕੀਤੀਆਂ ਗਈਆਂ ਸਨ, ਜਿਨ੍ਹਾਂ ਵਿੱਚ ਵਿਦਿਆਰਥਣਾਂ ਵੱਲੋਂ ਯੂਥ ਫੈਸਟੀਵਲ ਦੇ ਸਖਤ ਮੁਕਾਬਲੇ ਵਿੱਚ 15 ਮੈਡਲ ਹਾਸਲ ਕੀਤੇ ਹਨ। ਇਸ ਯੂਥ ਫੈਸਟੀਵਲ ਵਿੱਚ ਤਿੰਨ ਵਿਦਿਆਰਥਣਾਂ ਵੱਲੋਂ ਪਹਿਲਾ ਸਥਾਨ ਹਾਸਲ ਕੀਤਾ ਗਿਆ ਹੈ। ਇੱਕ ਵਿਦਿਆਰਥਣ ਵੱਲੋਂ ਦੂਸਰਾ ਸਥਾਨ ਹਾਸਲ ਕੀਤਾ ਗਿਆ ਹੈ ਅਤੇ 11 ਵਿਦਿਆਰਥਣਾਂ ਵੱਲੋਂ ਤੀਸਰਾ ਸਥਾਨ ਹਾਸਲ ਕੀਤਾ ਗਿਆ ਹੈ। ਪਹਿਲੇ ਤਿੰਨ ਮੈਡਲ ਰੱਸਾ ਵੱਟਣਾ, ਟੋਕਰੀ ਬਣਾਉਣਾ ਅਤੇ ਕਰੋਸ਼ੀਆ ਬਣਾਉਣ ਵਿੱਚ ਆਏ ਹਨ। ਇਸ ਤੋਂ ਇਲਾਵਾ ਬਾਕੀ ਇਨਾਮ ਖਿੱਦੋ ਬਣਾਉਣ, ਚਿੱਕੂ ਬਣਾਉਣ, ਪਰਾਂਦਾ ਬਣਾਉਣ, ਪੀੜ੍ਹੀ ਬਣਾਉਣ, ਮਿੱਟੀ ਦੇ ਖਿਡੌਣੇ ਬਣਾਉਣਾ, ਸੰਸਕ੍ਰਿਤ ਵਿੱਚ ਸੁੰਦਰ ਲਿਖਾਈ ਕਰਨਾ, ਕਵੀਸ਼ਰੀ ਆਦਿ ਵਿੱਚ ਮੈਡਲ ਆਏ ਹਨ। ਮੈਡਲ ਲੈ ਕੇ ਕਾਲਜ ਵਿੱਚ ਪਹੁੰਚੀਆਂ ਵਿਦਿਆਰਥਣਾਂ ਦਾ ਕਾਲਜ ਦੇ ਸਟਾਫ ਅਤੇ ਬਾਕੀਆਂ ਵਿਦਿਆਰਥਣਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ।
ਬੇਟਾ, ਕੀ ਨਾਮ ਤੁਹਾਡਾ ਤੇ ਕਿਹੜਾ ਕਾਲਜ ਹੈ ਜੀ?
ਹਾਂਜੀ, ਮੇਰਾ ਨਾਮ ਜੋਤੀ ਰਾਣੀ ਹੈ ਤੇ ਮੇਰਾ ਸਰਕਾਰੀ ਕਾਲਜ ਲੜਕੀਆਂ ਜਲਾਲਾਬਾਦ ਹੈਗਾ ਹੈ। ਤੇ ਮੈਂ ਯੂਥ ਫੈਸਟੀਵਲ 'ਚ ਹਿੱਸਾ ਲਿਆ ਸੀਗਾ, ਜਿਹਦੇ ਵਿੱਚ ਮੈਂ ਰੱਸਾ ਵੱਟਿਆ ਸੀਗਾ ਤੇ ਅਸੀਂ ਦਸ਼ਮੇਸ਼ ਗਰਲ ਕਾਲਜ ਮੁਕਤਸਰ ਗਏ ਸੀਗੇ, ਉੱਥੇ ਸਾਡਾ ਯੂਥ ਫੈਸਟੀਵਲ ਹੋਇਆ ਸੀ ਤੇ ਮੈਂ ਫਸਟ ਪੋਜੀਸ਼ਨ ਹਾਸਲ ਕੀਤੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ?
ਹੁਣ ਬਹੁਤ ਵਧੀਆ ਲੱਗ ਰਿਹਾ, ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ ਤੇ।
ਮੇਰਾ ਨਾਮ ਪੂਜਾ ਰਾਣੀ ਹੈ। ਅਸੀਂ ਯੂਥ ਫੈਸਟੀਵਲ 'ਚ ਗਏ ਸੀ, ਭਾਗ ਲਿਆ ਸੀ ਦਸ਼ਮੇਸ਼ ਗਰਲ ਕਾਲਜ ਬਾਦਲ ਕਾ, ਜਿੱਥੇ ਮੈਂ ਨਾਲਾ ਮੇਕਿੰਗ 'ਚ ਪਾਰਟੀਸਪੇਟ ਕੀਤਾ ਸੀ, ਜਿੱਥੇ ਮੈਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਤੇ ਹੁਣ ਅਸੀਂ ਅੱਗੇ ਵੀ ਜਾ ਰਹੇ ਹਾਂ।
ਬਾਕੀ ਬੱਚਿਆਂ ਨੇ ਵੀ ਤੁਹਾਡੇ ਨਾਲ ਭਾਗ ਲਿਆ ਸੀ। ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੁਣ ਤੁਸੀਂ ਪ੍ਰਾਈਜ਼?
ਹਾਂਜੀ। ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਅਸੀਂ ਇੰਨੇ ਪ੍ਰਾਈਜ਼ ਗਰਲਜ਼ ਕਾਲਜ ਵਿੱਚ ਲੈ ਕੇ ਆਏ ਤੇ ਅਸੀਂ ਅੱਗੋਂ ਵੀ ਹੁਣ ਪ੍ਰਾਈਜ਼ ਲੈ ਕੇ ਆਵਾਂਗੇ।
ਜਿਹੜੇ ਬੱਚੇ ਨਹੀਂ ਗਏ, ਉਹਨਾਂ ਨੇ ਨਹੀਂ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਾਂਗੇ ਵੀ ਤੁਸੀਂ ਵੀ ਪਾਰਟੀਸਪੇਟ ਕੀਤਾ ਕਰੋ ਤਾਂ ਕਿ ਅਸੀਂ ਹੋਰ ਪ੍ਰਾਈਜ਼ ਲੈ ਕੇ ਆਈਏ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਜਲਾਲਾਬਾਦ ਗਰਲ ਕਾਲਜ ਹੈਗਾ ਹੈ।
ਤੁਸੀਂ ਕਿਹੜਾ ਕੰਪੀਟੀਸ਼ਨ ਲੜਿਆ ਸੀ, ਉਹਦੇ ਵਿੱਚੋਂ ਕਿਹੜੇ 'ਚੋਂ ਤੁਹਾਨੂੰ ਪ੍ਰਾਈਜ਼ ਮਿਲਿਆ?
ਮੈਂ ਇਹ ਖਿੱਦੂ 'ਚ ਪਾਰਟੀਸਪੇਟ ਕੀਤਾ ਸੀ, ਜਿਸ 'ਚ ਮੈਨੂੰ ਥਰਡ ਪ੍ਰਾਈਜ਼ ਆਇਆ ਸੀ।
ਕਿੱਥੇ ਕੰਪੀਟੀਸ਼ਨ ਹੋਇਆ ਸੀ, ਕਿੰਨੇ ਕੁ ਬੱਚਿਆਂ ਨੇ ਉਹ 'ਚ ਹਿੱਸਾ ਲਿਆ?
ਇਹ ਬਾਦਲ ਕੇ ਕਾਲਜ ਮੁਕਤਸਰ ਹੋਇਆ ਸੀ ਕੰਪੀਟੀਸ਼ਨ ਤੇ ਇਹਦੇ 'ਚ ਮਤਲਬ ਥਰਡ ਪ੍ਰਾਈਜ਼ ਮੈਨੂੰ ਜੋ ਹੋਇਆ ਮਿਲਿਆ।
ਤੇ ਕਿਸ ਤਰ੍ਹਾਂ ਦਾ ਹੁਣ ਲੱਗ ਰਿਹਾ ਤੁਹਾਨੂੰ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਇਸ ਵਿੱਚ ਪਾਰਟੀਸਪੇਟ ਕਰਕੇ ਤੇ ਖੁਸ਼ੀ ਹੈ ਕਿ ਮੈਂ ਅੱਗੇ ਹੋਰ ਪਾਰਟੀਸਪੇਟ ਕਰਾਂਗੀ ਤੇ ਫਸਟ ਪੋਜੀਸ਼ਨ ਲੈ ਕੇ ਆਵਾਂਗੀ।
ਮੇਰਾ ਨਾਮ ਅਜ਼ੀਜ਼ ਕੌਰ ਹੈ ਤੇ ਮੈਂ ਗੌਰਮੈਂਟ ਕਾਲਜ ਗਰਲਜ਼ ਵਿੱਚ ਪੜ੍ਹਦੀ ਹਾਂ ਤੇ ਮੇਰਾ ਕਵਿਸ਼ਰੀ ਵਿੱਚ ਤੇ ਗਰੁੱਪ ਸ਼ਬਦ ਵਿੱਚ ਤੀਜਾ ਮੈਂ ਸਥਾਨ ਹਾਸਲ ਕੀਤਾ ਹੈ।
ਕਿੰਨੀ ਕੁ ਮਿਹਨਤ ਕਰਨੀ ਪਈ, ਕਿੰਨੀਆਂ ਕੁ ਰਿਹਰਸਲਾਂ ਕੀਤੀਆਂ ਜਦੋਂ ਤੁਸੀਂ ਇਸ ਮੁਕਾਮ ਤੇ ਪਹੁੰਚੇ?
ਰਿਹਰਸਲ ਤਾਂ ਸਾਡਾ ਪੂਰਾ ਗਰੁੱਪ ਸੀ ਤੇ ਅਸੀਂ ਦਿਨ ਵਿੱਚ ਸਾਰਾ ਸਾਰਾ ਦਿਨ ਅਸੀਂ ਪ੍ਰੈਕਟਿਸ ਕਰਦੇ ਸੀ ਆਪਣੇ ਕਾਲਜ ਟਾਈਮ, ਤੇ ਸਾਨੂੰ ਪਰਮਿੰਦਰ ਮੈਮ ਤੇ ਏਕਤਾ ਮੈਮ ਦਾ ਬਹੁਤ ਸਪੋਰਟ ਰਿਹਾ ਤੇ ਉਹਨਾਂ ਦੀ ਸਪੋਰਟ ਨਾਲ ਹੀ ਅਸੀਂ ਸਾਰਾ ਦਿਨ, ਸਾਡੇ ਸਰ ਆਉਂਦੇ ਸੀ ਮਿਊਜ਼ਿਕ ਵਾਲੇ, ਉਹ ਸਾਨੂੰ ਪ੍ਰੈਕਟਿਸ ਕਰਵਾਉਂਦੇ ਸੀ।
ਜਦੋਂ ਤੁਸੀਂ ਇੱਥੇ ਕੰਪੀਟੀਸ਼ਨ ਤੇ ਗਏ ਸੀਗੇ, ਉਦੋਂ ਕਿੰਨਾ ਕੁ ਟਫ ਕੰਪੀਟੀਸ਼ਨ ਲੱਗਾ ਤੁਹਾਨੂੰ?
ਉੱਥੇ ਜਾ ਕੇ ਤਾਂ ਬਹੁਤ ਬਹੁਤ ਹੀ ਜ਼ਿਆਦਾ ਵੈਸੇ ਕੰਪੀਟੀਸ਼ਨ ਸੀ, ਪਰ ਅਸੀਂ ਸਹੀ ਤਰ੍ਹਾਂ ਪ੍ਰੈਕਟਿਸ ਕੀਤੀ ਹੋਈ ਸੀ, ਕੌਨਫੀਡੈਂਸ ਵੀ ਸੀ ਸਾਨੂੰ ਆਪਣੇ ਆਪ 'ਤੇ, ਤੇ ਉੱਥੇ ਜਾ ਕੇ ਅਸੀਂ ਆਪਣਾ ਬੈਸਟ ਦਿੱਤਾ।
ਕਿਹੜਾ ਪ੍ਰਾਈਜ਼ ਹਾਸਲ ਕੀਤਾ ਤੇ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਸਾਨੂੰ ਕਵਿਸ਼ਰੀ ਵਿੱਚ ਤੇ ਗਰੁੱਪ ਸ਼ਬਦ ਵਿੱਚ ਤੀਜਾ ਸਥਾਨ ਹਾਸਿਲ ਹੋਇਆ ਹੈ ਤੇ ਬਹੁਤ ਬਹੁਤ ਵਧੀਆ ਫੀਲ ਹੁੰਦਾ ਸੀ, ਕਿਉਂਕਿ ਇੰਨਾ ਕੰਪੀਟੀਸ਼ਨ ਹੋਣ ਦੇ ਬਾਵਜੂਦ ਵੀ ਤੇ ਕੁਝ ਅਸੀਂ ਪਹਿਲੀ ਵਾਰ ਗਏ ਸੀ, ਪਰ ਫਿਰ ਵੀ ਅਸੀਂ ਆਪਦਾ ਬੈਸਟ ਦਿੱਤਾ ਤੇ ਅਸੀਂ ਥਰਡ ਪ੍ਰਾਈਜ਼ ਲਿਆ ਤੇ ਸਾਨੂੰ ਬਹੁਤ ਵਧੀਆ ਫੀਲ ਹੋ ਰਿਹਾ।
ਹੁਣ ਅੱਗੇ ਤੋਂ ਕੀ ਸੋਚਿਆ ਹੈ?
ਅੱਗੇ ਤੋਂ ਇਹੀ ਸੋਚਿਆ ਕਿ ਅਸੀਂ ਹੋਰ ਵੀ ਆਪਦਾ ਬੈਸਟ ਕਰਾਂਗੇ ਤੇ ਫਸਟ ਪ੍ਰਾਈਜ਼ ਲੈ ਕੇ ਆਵਾਂਗੇ।
ਮੇਰਾ ਨਾਮ ਖੁਸ਼ਨੀਤ ਹੈ। ਮੈਂ ਗਰਲਸ ਕਾਲਜ ਜਲਾਲਾਬਾਦ ਫਾਜ਼ਿਲਕਾ ਦੀ ਸਟੂਡੈਂਟ ਹਾਂ। ਮੇਰਾ ਕੰਪੀਟੀਸ਼ਨ ਗਿਆ ਸੀ ਕਾਲਜ ਮੁਕਤਸਰ, ਜ਼ਿਲ੍ਹਾ ਬਾਦਲ, ਦਸ਼ਮੇਸ਼ ਗਰਲਸ ਕਾਲਜ। ਮੈਂ ਡਿਬੇਟਰ ਦੀ ਸਟੂਡੈਂਟ ਹਾਂ। ਡਿਬੇਟ ਕੰਪੀਟੀਸ਼ਨ 'ਚ ਜੋ ਸਾਡਾ ਟੌਪਿਕ ਸੀ, ਉਹ ਸੀ ਕਿ ਮੁਕਤਸਰ ਅਤੇ ਫਾਜ਼ਿਲਕਾ ਡਿਵੈਲਪ ਕਰ ਰਹੇ ਨੇ ਸੇਮ ਪੇਸ 'ਤੇ ਬਾਕੀ ਜ਼ਿਲ੍ਹਿਆਂ ਵਾਂਗ, ਤੇ ਮੈਂ ਇਸ ਦੇ ਅਗੇਂਸਟ ਸੀ। ਮੇਰੇ ਪੁਆਇੰਟਸ ਇਹ ਸੀ ਕਿ ਜੋ ਮੁਕਤਸਰ ਅਤੇ ਫਾਜ਼ਿਲਕਾ ਨੇ, ਉਹ ਡਿਵੈਲਪ ਸੇਮ ਪੇਸ 'ਤੇ ਨਹੀਂ ਕਰ ਰਹੇ। ਡਿਵੈਲਪ ਤਾਂ ਕਰ ਰਹੇ ਨੇ, ਬਟ ਉਸ ਲੈਵਲ ਤੇ ਨਹੀਂ ਕਰ ਰਹੇ। ਹਾਲਾਂਕਿ ਜੋ ਨਵੇਂ ਬਣੇ ਹਨ, ਬਟ 20 ਸਾਲ, 20 ਤੋਂ 60 ਸਾਲ ਹੋ ਚੁੱਕੇ ਨੇ, ਇਹਨਾਂ 'ਚ ਡਿਵੈਲਪ ਹੋਣਾ ਚਾਹੀਦਾ ਸੀ। ਜਿਵੇਂ ਰੋਡਸ ਇਨਫਰਾਸਟ੍ਰਕਚਰ ਨੇ, ਇੱਥੋਂ ਆਪਾਂ ਆਵਾਜਾਈ ਕਰਦੇ ਹਾਂ, ਉਹਦੇ 'ਚ ਆਪਾਂ ਬੱਸਾਂ ਤੇ ਬੈਠਦੇ ਹਾਂ, ਉੱਥੇ ਆਪ ਨੂੰ ਸਾਫ਼ ਪਤਾ ਚੱਲਦਾ ਕਿ ਜੋ ਰੋਡਸ ਨੇ ਉਹ ਡਿਵੈਲਪ ਨਹੀਂ ਹੋਈਆਂ, ਜੋ ਡਰੇਨੇਜ ਸਿਸਟਮ ਹੈ ਉਹ ਡਿਵੈਲਪ ਨਹੀਂ ਹੋਇਆ। ਇਹ ਮੈਂ ਪੂਰਾ ਫੈਕਚੁਅਲ ਜਿਹੜਾ ਰਿਪੋਰਟਰਸ ਡਾਟਾ ਹੁੰਦਾ ਉਹਦੇ ਚੋਂ ਨਿਕਾਲ ਕੇ ਦੇਖਿਆ ਸੀ ਕਿ ਜੋ ਜ਼ਿਲ੍ਹੇ ਜਿਵੇਂ ਤਰਨ ਤਾਰਨ, ਤਰਨ ਤਾਰਨ ਦਾ ਕੈਂਸਰ ਰੇਟ 41% ਹੈ ਤੇ ਆਪਣੇ ਜ਼ਿਲ੍ਹਿਆਂ ਦਾ ਕੈਂਸਰ ਰੇਟ 136%। ਆਪਾਂ ਡਿਫਰੈਂਸ ਦੇਖ ਸਕਦੇ ਹਾਂ। ਜਿਹੜਾ ਡਿਵੈਲਪਮੈਂਟ, ਇੰਡਸਟਰੀਅਲ ਡਿਵੈਲਪਮੈਂਟ, ਉਹ 7 ਤੋਂ 8% ਹੁੰਦਾ ਹੈ ਲੁਧਿਆਣੇ ਵਾਲੀ ਸਾਈਡ, ਬਟ ਆਪਣੀ ਸਾਈਡ ਜੇ ਆਪਾਂ ਦੇਖੀਏ ਸਿਰਫ 3% ਡਿਵੈਲਪਮੈਂਟ ਹੁੰਦੀ ਹੈ। ਆਪਾਂ ਇੱਥੋਂ ਧਿਆਨ ਨਾਲ ਦੇਖ ਸਕਦੇ ਹਾਂ ਕਿ ਆਪਣੀ ਜੋ ਰੇਟ ਆਫ ਡਿਵੈਲਪਮੈਂਟ ਹੈ ਉਹ ਇਕੁਅਲ ਪੇਸ ਤੇ ਨਹੀਂ ਜਾ ਰਹੀ। ਜਿਹੜੀ ਸਮਾਰਟ ਸਿਟੀ ਮਿਸ਼ਨ ਹੈ, ਉਹਦੇ ਚੋਂ ਆਪਣੇ ਮੁਕਤਸਰ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਨੂੰ ਕੱਢ ਹੀ ਦਿੱਤਾ ਸੀ। ਸਾਰੇ ਜ਼ਿਲ੍ਹੇ ਲੈ ਕੇ ਆਪਣੇ ਸਿਰਫ ਦੋ ਜ਼ਿਲ੍ਹਿਆਂ ਨੂੰ ਕੱਢਿਆ ਸੀ। ਇੱਥੋਂ ਆਪਾਂ ਸਾਫ਼ ਪਤਾ ਕਰ ਸਕਦੇ ਕਿ ਆਪਣੀ ਜੋ ਡਾਟਾ ਹੈ, ਆਪਣੀ ਜੋ ਡਿਵੈਲਪਮੈਂਟ ਉਹ ਪੂਰੀ ਇਕੁਅਲ ਨਹੀਂ ਜਾ ਰਹੀ, ਜਾ ਰਹੀ ਹੈ। ਹਾਲਾਂਕਿ ਟੈਰਰ ਰੇਟ ਹੈ, ਟੈਰਰਿਜ਼ਮ, ਹੁਣ ਬਾਕੀ ਜ਼ਿਲ੍ਹਿਆਂ 'ਚ ਕੋਈ ਮਤਲਬ ਹੋਵੇ, ਕੋਈ ਗਲਤ ਚੀਜ਼ ਹੋਵੇ, ਆਪਣੇ ਜ਼ਿਲ੍ਹਿਆਂ ਤੇ ਨਾਮ ਆਂਦਾ ਹੀ ਆਂਦਾ ਕਿ ਇਸ ਸਾਈਡ ਤੋਂ ਗਏ ਨੇ। ਜੋ ਗੈਂਗਸਟਰਵਾਦੀ ਹੈ ਉਹ ਆਪਣੇ ਜ਼ਿਲ੍ਹੇ 'ਚ ਜ਼ਿਆਦੀ ਹੈ, ਫਾਜ਼ਿਲਕਾ ਜ਼ਿਲ੍ਹਿਆਂ 'ਚ ਲਿੰਕ ਹੁੰਦਾ ਹੈ ਗੈਂਗਸਟਰਸ ਦਾ। ਇੱਥੋਂ ਆਪਾਂ ਦੱਸ ਸਕਦੇ ਹਾਂ ਕਿ ਜੋ ਡਿਵੈਲਪਮੈਂਟ ਹੈ ਉਹ ਆਪਣੀ ਸੇਮ ਪੇਸ ਤੇ ਨਹੀਂ ਜਾ ਰਹੀ। ਇਹ ਕਹਿਣਾ ਚਾਹੁੰਦੀ ਹਾਂ। ਹੈਲਥ ਰੇਟ ਬਹੁਤ ਲੋ ਹੈ, ਇਨਫਰਾਸਟ੍ਰਕਚਰ ਬਹੁਤ ਲੋ ਹੈ। ਜਿਹੜਾ ਵਾਟਰ ਲੈਵਲ ਹੈ, ਇੱਕ ਹੋਰ ਚੀਜ਼, ਮੁਕਤਸਰ ਦਾ 75% ਵਾਟਰ ਸੀ, ਉਹ ਫੇਲ ਹੋ ਗਿਆ ਸੀ 75%, ਜਿਹਦੇ ਚ ਸਿਰਫ 51%, out of 51, 18 samples of water safe ਸੀ। ਆਪਾਂ ਇੱਥੋਂ ਪਤਾ ਕਰ ਸਕਦੇ ਕਿ ਕਿੰਨੀ ਕੁ ਡਿਵੈਲਪਮੈਂਟ ਹੋ ਰਹੀ ਹੈ ਆਪਣੇ ਇੱਥੇ। ਧੰਨਵਾਦ।
ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਸਭਨਾਂ ਦੇ ਸਾਹਮਣੇ ਦਸਾਂ ਪਾਤਸ਼ਾਹੀਆਂ ਜੀ ਦੀ ਉਸਤਤ ਵਿੱਚ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ। ਆਓ ਮਨ ਬਿਰਤੀ ਇਕਾਗਰ ਕਰਕੇ ਸਰਵਣ ਕਰੀਏ ਜੀ। ਤਲਵੰਡੀ ਜਨਮ ਲਿਆ ਮੇਰੇ ਸਤਿਗੁਰੂ ਨਾਨਕ ਪਿਆਰੇ, ਜੋ ਉਜਾੜੇ ਮੱਝੀਆਂ ਨੇ ਆਪੇ ਕਰਤੇ ਹਰੇ ਕਿਆਰੇ।
ਨੁਕਸਾਨ ਵਿਖਾਉਣ ਗਿਆ ਮੁੜਿਆ ਜ਼ਿਮੀਂਦਾਰ ਸ਼ਰਮਾ ਕੇ, ਮੈਂ ਕਰਦਾ ਬੇਨਤੀਆਂ, ਰੱਖਿਓ ਲਾਜ ਸਭਾ ਵਿੱਚ ਆ ਕੇ।
ਦੂਜੇ ਗੁਰੂ ਅੰਗਦ ਨੇ ਡੇਰਾ ਵਿੱਚ ਖਡੂਰ ਦੇ ਲਾਇਆ, ਇੱਕ ਤਪੇ ਨਾਥ ਨੇ ਜੀ ਗੁਰਾਂ ਦੇ ਨਾਲ ਸ਼ਰੀਕਾ ਪਾਇਆ।
ਜੱਟ ਖੁਸ਼ੀ ਮਨਾਉਂਦੇ ਸੀ ਤਪੇ ਨੂੰ ਵੈੜਕਾ ਮਗਰ ਬਿਠਾ ਕੇ, ਮੈਂ ਕਰਦਾ ਬੇਨਤੀਆਂ, ਰੱਖਿਓ ਲਾਜ ਸਭਾ ਵਿੱਚ ਆ ਕੇ।
ਗੁਰੂ ਅਮਰਦਾਸ ਨੇ ਜੀ ਬਾਉਲੀ ਗੋਇੰਦਵਾਲ ਬਣਵਾਈ, ਤੀਜੇ ਗੁਰੂ ਪਿਆਰੇ ਦੀ ਮਹਿਮਾ ਵਧ ਗਈ ਦੂਣ ਸਵਾਈ।
ਰਹੇ ਗੇੜ 84 ਨਾ ਟੁੱਬਾ ਵਿੱਚ ਬਾਉਲੀ ਦੇ ਲਾ ਕੇ, ਮੈਂ ਕਰਦਾ ਬੇਨਤੀਆਂ, ਰੱਖਿਓ ਲਾਜ ਸਭਾ ਵਿੱਚ ਆ ਕੇ।
ਗੁਰੂ ਰਾਮਦਾਸ ਨੇ ਜੀ ਤੀਰਥ ਰਚਿਆ ਅੰਮ੍ਰਿਤਸਰ ਦਾ, ਅੱਜ ਬੀਚ ਸਰੋਵਰ ਦੇ ਮੰਦਰ ਜਗਮਗ ਜਗਮਗ ਕਰਦਾ।
ਹੋ ਰਾਜੀ ਪਿੰਗਲੇ ਗਏ ਜਾਵੇ ਵਿੱਚ ਸਰੋਵਰ ਨਹਾ ਕੇ, ਮੈਂ ਕਰਦਾ ਬੇਨਤੀਆਂ, ਰੱਖਿਓ ਲਾਜ ਸਭਾ ਵਿੱਚ ਆ ਕੇ।
ਆਖਿਆ ਗੁਰ ਪੰਜਵੇਂ ਨੇ ਰਿਸ਼ਤਾ ਨਹੀਂ ਚੰਦੂ ਦਾ ਲੈਣਾ, ਸੀ ਬੋਲ ਅਟਲ ਰਿਹਾ, ਪੈ ਗਿਆ ਕਸ਼ਟ ਗੁਰਾਂ ਨੂੰ ਸਹਿਣਾ।
ਉਹ ਸਾਕ ਮਨਾਉਂਦਾ ਸੀ ਰੇਤਾ ਵਿੱਚ ਸੀਸ ਦੇ ਪਾ ਕੇ, ਮੈਂ ਕਰਦਾ ਬੇਨਤੀਆਂ, ਰੱਖਿਓ ਲਾਜ ਸਭਾ ਵਿੱਚ ਆ ਕੇ। ਮੈਂ ਕਰਦਾ ਬੇਨਤੀਆਂ, ਰੱਖਿਓ ਲਾਜ ਸਭਾ ਵਿੱਚ ਆ ਕੇ। ਹੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕਾਲਜ ਦੇ ਕਿੰਨੇ ਸਟੂਡੈਂਟਾਂ ਨੇ ਤੇ ਕਿਹੜੇ ਕਿਹੜੇ ਜਿਹੜੇ ਸੀਗੇ ਉਹ ਕੰਪੀਟੀਸ਼ਨ ਦੇ ਵਿੱਚ ਆਉਂਦੇ ਸੀਗੇ, ਭਾਗ ਲਿਆ ਸੀ?
ਸਰ, ਸਾਡੇ ਸਕੂਲ ਦੇ ਅਪਰੋਕਸੀਮੇਟਲੀ 35 ਜਿਹੜੇ ਸਟੂਡੈਂਟ ਆ, ਉਹਨਾਂ ਨੇ ਹਿੱਸਾ ਲਿਆ ਸੀ, ਜਿਹਦੇ ਚੋਂ ਹੈਰੀਟੇਜ ਆਈਟਮ ਦੇ ਵਿੱਚ ਲਗਭਗ 15 ਆਈਟਮ ਦੇ ਵਿੱਚ ਬੱਚਿਆਂ ਨੇ ਹਿੱਸਾ ਲਿਆ, ਜਿਹਦੇ ਚੋਂ ਅਸੀਂ 10 ਪ੍ਰਾਈਜ਼ ਲੈ ਕੇ ਆਏ ਹਾਂ, ਤਿੰਨ ਫਰਸਟ, ਇੱਕ ਸੈਕਿੰਡ ਤੇ ਬਾਕੀ ਜਿਹੜੇ ਥਰਡ ਪ੍ਰਾਈਜ਼ ਸੀਗੇ। ਉਸ ਤੋਂ ਬਿਨਾਂ ਮਿਊਜ਼ਿਕ ਦੇ ਵਿੱਚ ਸੀਗੇ, ਫਾਈਨ ਆਰਟਸ ਦੇ ਵਿੱਚ ਵੀ, ਉਹਦੇ 'ਚ ਵੀ ਸਾਡੇ ਪ੍ਰਾਈਜ਼ ਆਏ ਆ। ਔਰ ਇਹ ਅਸੀਂ ਪਹਿਲੀ ਵਾਰੀ ਗਏ ਹਾਂ ਔਰ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਇਹ ਬੱਚੇ ਇੰਨੇ ਵਧੀਆ, ਬਟ ਇਹਨਾਂ ਨੂੰ ਮੌਕਾ ਨਹੀਂ ਮਿਲਿਆ ਸੀ। ਅੱਜ ਇਹਨਾਂ ਨੂੰ ਮੌਕਾ ਮਿਲਿਆ ਤਾਂ ਇਹਨਾਂ ਨੇ ਬਹੁਤ ਕਰਕੇ ਦਿਖਾਇਆ ਤੇ ਸਾਡੇ ਕਾਲਜ ਦਾ ਤੇ ਸਾਰੇ ਸਟਾਫ ਦਾ ਜਿਹੜਾ ਨਾਮ ਹੈ ਉਹ ਉੱਚਾ ਕੀਤਾ।
ਬੱਚੇ ਜਿਹੜੇ ਆ ਹੋਰ ਵੀ ਦੇਖ ਕੇ ਉਤਸ਼ਾਹਤ ਹੋਏ ਆ, ਉਹ ਵੀ ਜਾਣਾ ਚਾਹੁੰਦੇ ਨੇ?
ਹਾਂਜੀ। ਹਾਂਜੀ ਸਰ, ਇਹਨਾਂ ਬੱਚਿਆਂ ਨੂੰ ਦੇਖ ਕੇ ਜਿਹੜੇ ਬਾਕੀ ਬੱਚੇ ਵੀ ਆ, ਉਹ ਵੀ ਨੈਕਸਟ ਟਾਈਮ ਲਈ ਜਿਹੜੇ ਕਹਿੰਦੇ ਵੀ ਕਿ ਅਸੀਂ ਪਾਰਟੀਸਪੇਟ ਕਰਾਂਗੇ। ਤਾਂ ਇਹ ਬਹੁਤ ਅੱਛੀ ਗੱਲ ਹੈ ਵੀ ਬੱਚਿਆਂ ਨੂੰ ਅੱਗੇ ਜਾਣ ਦਾ ਮੌਕਾ ਮਿਲ ਰਿਹਾ ਤਾਂ ਉਹ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈ ਰਹੇ ਆ।
ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਰ, ਅਸੀਂ ਬੱਚਿਆਂ ਨੂੰ ਇਹੀ ਕਹਾਂਗੇ, ਮੋਟੀਵੇਟ ਕਰਾਂਗੇ ਕਿ ਉਹ ਕੋਈ ਵੀ ਅਗਰ ਸਪੋਰਟਸ ਤੇ ਹੋ ਰਿਹਾ ਹੈ, ਹੈਰੀਟੇਜ ਆਈਟਮਸ ਹੋ ਰਹੀਆਂ, ਯੂਥ ਫੈਸਟੀਵਲ ਹੈ ਜਾਂ ਕੋਈ ਵੀ ਹੈ, ਤਾਂ ਉਹਦੇ 'ਚ ਬੱਚਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਤਾਂ ਜੋ ਪੜ੍ਹਾਈ ਦੇ ਨਾਲ ਨਾਲ ਉਹ ਜਿਹੜੇ ਉਹਨਾਂ ਦੇ ਵਿੱਚ ਹੋਰ ਵੀ ਜੋ ਹੈਗੇ ਆ ਹੁਨਰ, ਉਹਨੂੰ ਅੱਗੇ ਲੈ ਕੇ ਆਉਣ ਤੇ ਕਾਲਜ ਦਾ ਨਾਮ ਰੌਸ਼ਨ ਕਰਨ।
ਜਿਹੜੇ ਕਾਲਜ ਦੇ ਤੁਹਾਡੇ ਸਟੂਡੈਂਟ ਪ੍ਰਾਈਜ਼ ਲੈ ਕੇ ਆਏ ਆ, ਉਹ ਕਿੱਥੇ ਫੈਸਟੀਵਲ ਹੋਇਆ ਸੀ, ਕਿੰਨੇ ਪ੍ਰਾਈਜ਼ ਆਏ ਆ, ਉਹਦੇ ਬਾਰੇ ਡਿਟੇਲ।
ਜੀ, ਹੈ ਨਾ, ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੀਡੀਆ ਭਾਈਚਾਰੇ ਦਾ ਕਿ ਜਿਨ੍ਹਾਂ ਨੇ ਕਾਲਜ ਨੂੰ ਐਜ਼ ਅ ਪਲੇਟਫਾਰਮ ਚੁਣਿਆ ਕਿ ਇਸ ਚੀਜ਼ ਨੂੰ ਕਵਰੇਜ ਦੇਣ ਦੇ ਲਈ। ਤਾਂ ਇਸ ਵਾਰ ਦਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਜ਼ੋਨਲ ਯੂਥ ਫੈਸਟੀਵਲ ਸੀਗਾ, ਉਹ ਦਸ਼ਮੇਸ਼ ਕਾਲਜ ਗਰਲਜ਼ ਜਲਾਲਾਬਾਦ ਬਾਦਲ ਸ਼੍ਰੀ ਮੁਕਤਸਰ ਸਾਹਿਬ ਹੋਇਆ ਸੀ, ਜਿਹੜਾ ਕਿ 29 ਅਕਤੂਬਰ ਤੋਂ ਲੈ ਕੇ 1 ਨਵੰਬਰ ਤੱਕ ਚੱਲਿਆ, ਜਿਸ ਦੇ ਵਿੱਚ ਸਾਡੇ ਕਾਲਜ ਦੁਆਰਾ ਵੱਖ-ਵੱਖ ਵੰਨਗੀਆਂ ਦੇ ਵਿੱਚ ਲਗਭਗ 35 ਆਈਟਮ ਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ ਔਰ ਜਿਹਦੇ ਵਿੱਚੋਂ ਸਾਡੇ ਕਾਲਜ ਦੇ ਹੋਣਹਾਰ ਵਿਦਿਆਰਥਣਾਂ ਨੇ ਹਰ ਆਈਟਮ ਦੇ ਵਿੱਚ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਆਪਣੀ ਕਲਾ ਦੇ ਜ਼ੋਰ ਦਿਖਾਏ। ਉਸ ਵਿੱਚੋਂ ਕਾਲਜ ਨੂੰ ਜਿਹੜਾ ਕਿ 15 ਵੰਨਗੀਆਂ ਦੇ ਵਿੱਚ ਜਿਹੜੀਆਂ ਪੋਜੀਸ਼ਨਾਂ ਹਾਸਲ ਹੋਈਆਂ, ਜਿਹਦੇ ਵਿੱਚ ਅਸੀਂ ਤਿੰਨ ਵੰਨਗੀਆਂ ਦੇ ਵਿੱਚ ਪਹਿਲਾ ਪ੍ਰਾਈਜ਼ ਹਾਸਲ ਕੀਤਾ, ਇੱਕ ਵੰਨਗੀ ਦੇ ਵਿੱਚ ਸੈਕੰਡ ਪ੍ਰਾਈਜ਼ ਹਾਸਲ ਕੀਤਾ ਅਤੇ ਬਾਕੀ ਜਿਹੜੀਆਂ ਸਾਰੀਆਂ ਵੰਨਗੀਆਂ ਦੇ ਵਿੱਚ ਸਾਡੇ ਬੱਚਿਆਂ ਨੇ ਥਰਡ ਪ੍ਰਾਈਜ਼ ਹਾਸਲ ਕੀਤਾ। ਔਰ ਇਹ ਕਾਲਜ ਲਈ ਬੜਾ ਇਤਿਹਾਸਕ ਵੀ ਹੈ ਔਰ ਬੜਾ ਖੁਸ਼ੀ ਦਾ ਵੀ ਹੈ ਕਿ 2013 ਤੋਂ ਇਹ ਕਾਲਜ ਬਣਿਆ ਹੈ ਔਰ ਫਸਟ ਟਾਈਮ ਹੈ ਕਾਲਜ ਦੀ ਹਿਸਟਰੀ ਦੇ ਵਿੱਚ ਕਿ ਕਾਲਜ ਦੇ ਬੱਚਿਆਂ ਨੇ ਪਾਰਟਿਸਿਪੇਟ ਵੀ ਕੀਤਾ ਹੈ ਔਰ ਇੰਨੇ ਜ਼ਿਆਦਾ ਪ੍ਰਾਈਜ਼ ਵੀ ਲੈ ਕੇ ਆਏ ਨੇ। ਇਸ ਦਾ ਸਿਹਰਾ ਮੈਂ ਦੇਣਾ ਚਾਹਾਂਗਾ ਕਿ ਸਾਡੇ ਕਾਲਜ ਦੇ ਬਹੁਤ ਹੀ ਸਤਿਕਾਰਤ ਪ੍ਰਿੰਸੀਪਲ ਮੈਡਮ ਸ਼੍ਰੀ ਜੋਤਨਾ ਜੀ, ਜਿਨ੍ਹਾਂ ਦੀ ਯੋਗ ਰਹਿਨੁਮਾਈ ਹੇਠ, ਉਹਨਾਂ ਦੀ ਸੁਚੱਜੀ ਅਗਵਾਈ ਦੇ ਹੇਠ, ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕੀਤਾ, ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਹਰ ਤਰ੍ਹਾਂ ਦੀ ਸੰਭਵ ਸਹਾਇਤਾ ਜੋ ਇਸ ਦੌਰਾਨ ਹੋ ਸਕਦੀ ਹੈ ਸਾਨੂੰ ਪਹੁੰਚਾਈ। ਇਸ ਤੋਂ ਇਲਾਵਾ ਵੀ ਮੈਂ ਇਸ ਦਾ ਕ੍ਰੈਡਿਟ ਦੇਣਾ ਚਾਹਾਂਗਾ ਕਿ ਸਾਡੇ ਕਾਲਜ ਦੇ ਕੰਟੀਨਜੈਂਟ ਇੰਚਾਰਜ, ਸਾਡੇ ਕਲਚਰ ਇੰਚਾਰਜ ਮੈਡਮ ਡਾਕਟਰ ਪਰਮਿੰਦਰ ਕੌਰ ਜੀ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਦੇ ਹੋਏ ਦਿਨ ਰਾਤ ਲੱਗੇ ਰਹੇ। ਇਹ ਬਠਿੰਡਾ ਤੋਂ ਆਉਂਦੇ ਨੇ, ਪਰ ਇਹਨਾਂ ਨੇ ਕਦੇ ਨਹੀਂ ਸੋਚਿਆ ਕਿ ਅੱਜ ਛੁੱਟੀ ਦਾ ਦਿਹਾੜਾ ਹੈ ਜਾਂ ਮੈਂ 2:30 3 ਵਜੇ ਦਾ ਟਾਈਮ ਹੋ ਗਿਆ, ਮੈਂ ਵਾਪਸ ਜਾਣਾ ਹੈ। ਇਹ ਰਾਤ ਰਾਤ ਵੀ ਇੱਥੇ ਰੁਕਦੇ ਰਹੇ। ਇਸ ਦੇ ਨਾਲ ਹੀ ਸਾਡਾ ਕਾਲਜ ਦਾ ਜਿਹੜਾ entire teaching and non teaching staff ਹੈ, ਜਿਹਦੇ ਵਿੱਚ ਮੈਡਮ ਏਕਤਾ ਨੇ, ਸ਼੍ਰੀ ਸਤਨਾਮ ਜੀ ਨੇ, ਸ਼੍ਰੀ ਰਾਘਵ ਜੀ ਨੇ, ਮੈਡਮ ਪਰਮਜੀਤ ਨੇ, ਗੁਰਚਰਨ ਜੀ ਨੇ, ਮੈਡਮ ਸ਼ਿਲਪਾ ਜੀ ਨੇ, ਤੇ ਹੋਰ ਜਿਹੜਾ ਹੈ, ਅਜੇ ਜੀ ਨੇ, ਪ੍ਰਵੀਨ ਨੇ, ਇਹਨਾਂ ਸਾਰਿਆਂ ਨੇ ਅਣਥੱਕ ਮਿਹਨਤ ਕਰਦੇ ਹੋਏ ਬੱਚਿਆਂ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਤੇ ਇਹ ਸਾਡੇ ਕਾਲਜ ਦੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ। ਔਰ ਇਹਦੇ ਵਿੱਚੋਂ ਸਾਡੇ ਚਾਰ ਬੱਚੇ ਜਿਹੜੇ ਨੇ ਉਹ ਅੱਗੇ ਇੰਟਰ ਜ਼ੋਨਲ ਦੇ ਵਿੱਚ ਜਿਹੜਾ ਇਸ ਕਾਲਜ ਖੰਨਾ ਦੇ ਵਿੱਚ ਜਿਹੜਾ ਕੰਪੀਟੀਸ਼ਨ ਹੋ ਰਿਹਾ, ਉੱਥੇ ਜਾ ਰਹੇ।